ਇੰਨਾ ਨਹੀਂ ਧੱਕਾ ਕਰਦਾ। ਸਹੀ ਦਿਖਾਉਣਾ ਭੁੱਲ ਗਿਆ, ਉਹ ਪਰਲੇ ਨੱਕੇ ਦਿਖਾਉਣਾ ਕਦੋਂ ਲਾਇਆ ਉੱਥੇ। ਇੱਧਰਲੇ ਪਾਸੇ ਬਾਈ ਇਸ ਤਰ੍ਹਾਂ ਦੀ ਗੱਲਬਾਤ ਹੈਗੀ। ਵਾਰੀ ਪਹਿਲਾਂ ਦਿਖਾਇਆ ਸੀ ਬਲੌਗ ਇਹਨਾਂ ਦਾ ਨਾ, ਸੱਤ ਮਹੀਨੇ ਪਹਿਲਾਂ, ਉਦੋਂ ਸੀਗਾ ਇਹਨਾਂ ਕੋਲੇ ਚੌਥੇ ਵੜਤਾ ਤੇ ਦੇਖਾਂਗੇ ਕਿੰਨੇ ਟਾਈਮ ਚ ਲੱਗੂਗਾ। ਹਾਂਜੀ ਦੋਸਤੋ, ਆਪਣੀ ਬਾੜੀ ਦੇ ਵਿੱਚ ਭਾਈ ਕੁਛ ਇਸ ਤਰ੍ਹਾਂ ਦੀਆਂ ਗਾਜਰਾਂ ਹੋਣਗੀਆਂ, ਵਿੱਚ ਟਾਂਗਾਂ ਟਾਂਗਾਂ ਹੋਊਗੀਆਂ ਕਰ, ਸਾਰੀਆਂ ਤਾਂ ਨਹੀਂ ਹੋਊਗੀਆਂ, ਤੇ ਇਸ ਤਰ੍ਹਾਂ ਦੀਆਂ ਹੋਊਗੀਆਂ। ਆਹ ਦੇਖ ਇਦਾਂ ਦੀਆਂ ਆ। ਮੈਂ ਤੋੜਿਆ ਨਹੀਂ, ਕਈ ਬੰਦੇ ਐਂ ਕਹਿੰਦੇ ਆ ਵੀ ਦੁਕਾਨ ਵਾਲੀ ਦਿਖਾਤੀ ਇਹਨੇ ਨਾ, ਉਹ ਤੋਂ ਪੱਟੀ ਹੈ ਅਸੀਂ, ਇਹ ਐ ਨਹੀਂ ਪੱਟੀ ਹੈ। ਤੇ ਹੁਣ ਤੁਹਾਨੂੰ ਐ ਦਿਖਾਣਾ ਬਾੜੀ ਦਾ ਰੰਗ ਰੂਪ ਆ, ਦੂਈ ਨੂੰ ਖਾ ਲਾ। ਤੇ ਆਪਾਂ ਜਾਂਦੇ ਹਾਂ ਉੱਥੇ ਬੰਨੇ ਨੱਕੇ ਮਾਰ ਕੇ ਆਉਣੇ, ਫਿਰ ਆਪਾਂ ਉਹਨਾਂ ਤੋਂ ਵੱਢਾਂਗੇ ਪਾਣੀ। ਉਹਨਾਂ ਦੇ ਅੱਧਾ ਤਾਂ ਲੱਗ ਗਿਆ ਤੇ ਟਾਈਮ ਹੋ ਗਿਆ ਤਕਰੀਬਨ ਦਸ ਕੁ ਦਾ, ਤੇ ਬਾਰਾਂ ਇੱਕ ਵਜੇ ਨੂੰ ਹੋ ਸਕਿਆ ਲੱਗੇ ਇੱਕ ਸਰੋਂ ਦੇ ਕਿਆਰੇ ਜਾਂ ਦੋ ਤਿੰਨ ਦੋ ਡੂਢ ਵੱਜ ਸਕਦੇ ਆ ਖਰਾ। ਤੇ ਆਪਾਂ ਲਾਉਣੇ ਉੱਥੇ ਪਾਣੀ, ਬੰਨੇ ਮਾਰ ਕੇ ਆਉਣਾ ਪਹਿਲਾਂ ਤਾਂ ਮੈਂ। ਤੇ ਉੱਥੇ ਨਾਟ ਹੈ, ਉਹ ਪਾਈਪ ਲਾਈਨ ਜਾਂਦੀ ਹੈ ਵੱਡੀ ਸੀਵਰ ਵਾਲੀ, ਉਹ ਦਿਖਾਉਣਾ ਤੁਹਾਨੂੰ ਉੱਥੇ। ਤੇ ਉਹ ਢੱਕਣ ਲੱਗੂਗਾ, ਉਹਦਾ ਸੰਘਰਸ਼ ਦਿਖਾਵਾਂਗੇ, ਲਾਜ਼ਮੀ ਬਣੇ ਰਹੋ ਨਾਲ। ਤੇ ਉਹ ਉੱਥੇ ਲਾ ਰੱਖਿਆ ਉਹਨਾਂ ਨੇ ਬਰਮਾ, ਤੇ ਚੱਲਦੇ ਆ ਫਿਰ। ਸਾਰੇ ਕੰਮ ਕਰ ਕੁਰ ਕੇ ਕਦੋਂ ਐਂ ਲੱਗਦਾ ਨਾ ਵੀ ਲੀਹਾ ਕੱਢਣਾ ਪਊਗਾ। ਆਹ ਸੀ ਲੀਹਾ ਭਾਈ, ਤੇ ਹੈ ਵੀ ਪੱਕਾ। ਤੇ ਉਦੋਂ ਥੋੜਾ ਜਿਹਾ ਕੰਮ ਅੱਗਾ ਪਿੱਛਾ ਹੋ ਜਾਂਦਾ ਭਾਈ। ਇੱਕ ਉਹ ਬੰਨਾ ਕੱਢ ਗਿਆ, ਇੱਕ ਬੰਨਾ ਤੁਹਾਨੂੰ ਮੈਂ ਉੱਥੇ ਦਿਖਾਉਣਾ ਪਾਈਪ ਕੋਲੇ, ਉਹਨੇ ਪਵਾਈ ਹੈ ਮੈਥੋਂ ਦੋ ਰੇੜੇ ਮਿੱਟੀ ਦਾ। ਤੇ ਆ ਫਿਰ ਕਦੋਂ ਲੀਹਾ ਕੱਢਣਾ ਪੈ ਜੇ ਨਾ ਸਾਰੇ ਕੰਮ ਕਰਕੇ, ਉਦੋਂ ਐਂ ਲੱਗਦਾ ਕਿੱਥੇ ਭੈਣ ਚੋ ਕੰਜਰਖਾਨਾ ਆਹ ਕੱਢਣਾ ਪਊ ਯਾਰ। ਤੇ ਕੱਢਣਾ ਲਾਜ਼ਮੀ ਪਊ, ਆਪਣਾ ਚੀਂ ਕਰ ਤੇ ਭਾਵੇਂ ਮੀਂ ਕਰ, ਭਲਾ ਤਾਂ ਹੱਸ ਕੇ ਕੱਢ ਲਾ ਤੇ ਭਾਵੇਂ ਦੀ ਰੋ ਕੇ ਕੱਢ ਲਾ, ਕੱਢਣਾ ਕਾਲੇ ਸਿਆਂ ਲਾਜ਼ਮੀ ਪਊਗਾ ਭਾਈ। ਤੇ ਉਹ ਭਾਈ ਬਲਤੇਜ ਹੋਰੀ ਪਾਣੀ ਲਾਈ ਜਾਂਦੇ ਉੱਥੇ ਮੁੰਡੇ ਮੁੰਡੇ ਆ ਫਿਰਦੇ। ਇਹਨਾਂ ਤੋਂ ਜੇ ਬਚਿਆ ਪਾਣੀ ਤਾਂ ਆਪਾਂ ਲਾਜ਼ਮੀ ਵੱਢਾਂਗੇ, ਤੇ ਬਾਕੀ ਇਹਨਾਂ ਦੇ ਕੋਲੇ ਜਾ ਕੇ ਦਿਖਾਉਣੇ ਆ। ਮੈਂ ਬੰਨੇ ਕੱਢਣਾ ਖੜ ਜਾ। ਹਾਂਜੀ ਦੋਸਤੋ, ਆਪਾਂ ਬੀਜ ਕੇ ਗਏ ਸੀ ਇੱਥੇ ਕੱਲ ਕਣਕ ਨਾ ਆਪਣੇ ਆਹ ਵਾਂਝ ਫਿਰਦੇ ਤੇ ਘਰ ਆਇਆ ਮਹਾਰਾਜ ਕਰਾਹੇ ਨਾ, ਤੇ ਕੱਲ ਬੀਜ ਕੇ ਗਏ ਸੀ ਤੇ ਇੱਥੇ ਆਪਾਂ ਪਾਣੀ ਜੇ ਇਹਨਾਂ ਤੋਂ ਬਚਿਆ ਤਾਂ ਲਾਜ਼ਮੀ ਵੱਢਾਂਗੇ। ਤੇ ਇਹਨਾਂ ਕੋਲੇ ਚੱਲਦੇ ਆ, ਆਹ ਲਾਈ ਜਾਂਦੇ ਆ ਇਹ ਪਾਣੀ, ਖੜ ਜਾ। ਇਹਨਾਂ ਨੇ ਸੋਨਾ ਲਈ ਲਾਈਟ ਉੱਡ ਗਈ। ਤੇ ਕਹਿੰਦਾ ਤੁਹਾਨੂੰ ਨਾ ਇੱਕ ਵਾਰੀ ਪਹਿਲਾਂ ਦਿਖਾਇਆ ਸੀ ਬਲੌਗ ਇਹਨਾਂ ਦਾ ਨਾ ਸੱਤ ਮਹੀਨੇ ਪਹਿਲਾਂ, ਉਦੋਂ ਸੀਗਾ ਇਹਨਾਂ ਕੋਲੇ ਜੌਂਡੀਅਰ, ਉਹ ਬਦਲਤਾ ਤੇ ਆ ਬਰਮਾ ਲਾ ਰੱਖਿਆ ਦੇਖੋ। ਤੇ ਇੱਕ ਵਿੱਚ ਆਪਣੀ ਬੰਬੀ ਚੱਲੀ ਜਾਂਦੀ ਆ ਤੇ ਪਾਣੀ ਇੱਥੇ ਇਹਦਾ ਖੜੀ ਗਿਆ, ਉਹ ਉੱਥੋਂ ਭੱਜਦਾ ਪਾਣੀ ਆ ਉਹ ਦੇਖੋ। ਮੈਨੂੰ ਐ ਲੱਗਦਾ ਲਾਈਟ ਭੱਜ ਗਈ ਯਾਰ। ਤੇ ਪਾਣੀ ਕਿੰਨਾ ਲਾਇਆ ਇਹਨਾਂ ਨੇ, ਪਾਣੀ ਇੰਨਾ ਕੁ ਲਾਤਾ ਤਿੰਨ ਕਿਆਰੇ ਉਹ ਸੀ। ਤੇ ਬਾਕੀ ਇਹ ਸਰੋਂ ਕਹਿੰਦੇ ਹਜੇ ਤਾਂ ਦੇਖਦੇ ਆ। ਤੁਹਾਨੂੰ ਮੈਂ ਪਾਣੀ ਦਿਖਾਉਣਾ, ਖੜ ਜਾ।
ਪੱਲੀਆਂ ਪੁੱਲੀਆਂ ਵੱਡੀ ਪੱਲੀ ਵਿਛਾ ਰੱਖੀ ਖੈਰ ਇਹਨਾਂ ਨੇ, ਤੇ ਉਹ ਬੰਦਾ ਉਹ ਅਗਲੇ ਕਿਆਰੇ 'ਚ ਵੜਦਾ। ਤੇ ਆ ਬਰਮਾ ਦੇਖੋ, ਕਹਿ ਜਾ ਸਿਰਜੇ ਵਾਲਾ ਹਨਾ, ਕੰਘਾਂ ਦੇ ਥੱਲੇ ਕ੍ਰੋਸ ਪੈਂਦਾ ਹੁੰਦਾ, ਇਹਦੇ ਤਾਂ ਬਾਹਰ ਰੱਖਿਆ ਦੇਖ। ਤਾਂ ਟਰੈਕਟਰ ਦੀ ਆਵਾਜ਼ ਮੈਨੂੰ ਇੱਥੇ ਵੀ ਨਹੀਂ ਸੁਣਦੀ। ਤਿੰਨ ਕਿਆਰੇ ਲੱਗ ਗਏ ਤੇ ਹੁਣ ਚੌਥੇ ਵੱਢਿਆ, ਦੇਖੋ ਕਿੰਨਾ ਟਾਈਮ ਲਾਉਂਦਾ ਇਹ। ਤਾਂ ਫੇਰ ਆਪਾਂ ਦੇਖਾਂਗੇ ਜੇ ਲਾਈਟ ਲੂਟ ਚੱਲੀ ਗਈ, ਲਾਈਟ ਕੱਟ ਮਾਰ ਜਾਂਦੀ ਖਰ ਕੰਮ ਰੁੜਦੇ ਦਾ ਹੁੰਦਾ ਹੈਗਾ, ਤੇ ਆਪਾਂ ਫਿਰ ਸਿਖਾਉਣੇ ਤੁਹਾਨੂੰ ਗੱਲਬਾਤ। ਆ ਲੈ ਭਾਈ ਦੋਸਤਾ, ਤੂੰ ਤੀਜੇ ਕਿਆਰੇ ਚੌਥੇ ਹੀ ਵੱਢਾ ਉਹਦਾ ਚ ਚੌਥੇ ਵੱਢਤਾ ਤੇ ਦੇਖਾਂਗੇ ਕਿੰਨੇ ਟਾਈਮ ਚ ਲੱਗੂਗਾ। ਤੇ ਪੌਣੇ ਗਿਆਰਾਂ ਹੋ ਗਏ ਤੇ ਆਹ ਨੱਕਾ ਮੂੰਹਾਂ ਬੰਦ ਕਰਦਾ ਇਹਦਾ। ਕਈ ਵਾਰੀ ਖੈਰ ਲਾਈਟ ਕੱਟ ਕੁੱਟ ਮਾਰ ਜਾਂਦੀ ਵੀ ਦੀ, ਟਾਈਮ ਲੱਗ ਜਾਂਦਾ, ਕਿਸੇ ਨੇ ਥੋੜੀ ਸਰੋਂ ਲਾਉਣੀ ਹੈ ਤੇ ਜੇ ਟਾਈਮ ਬਚਿਆ ਆਪਾਂ ਲਾਜ਼ਮੀ ਵੱਢਾਂਗੇ। ਸਰ ਤੁਹਾਨੂੰ ਦਿਖਾਉਣਾ ਐਕਟੀਵਿਟੀ, ਨਹੀਂ ਫਿਰ ਕੱਲ੍ਹ ਤੇ ਜਾ ਪਊ ਗੱਲ। ਹੁਣ ਭਾਈ ਅਰਮਾਨ ਬੰਨਾ ਮਾਰੀ ਜਾਂਦਾ ਹੈ ਤੇ ਪਾਣੀ ਕਈ ਵਾਰੀ ਲਾਈਟ ਉੱਡ ਜਾਂਦੀ ਹੈ, ਉਦੋਂ ਘੱਟ ਜਾਂਦਾ ਨਾ। ਆਹ ਹੁਣ ਲਾਈਟ ਆ ਗਈ ਦੁਬਾਰੇ ਤੇ ਹੁਣ ਪਾਣੀ ਦਾ ਵਹਾਅ ਥੋੜਾ ਜਿਹਾ ਵਧਿਆ ਮਾਮੂਲੀ ਜਿਹਾ, ਤੇ ਕਈ ਵਾਰੀ ਖੈਰ ਕੋਈ ਬੰਨਾ ਨਿਕਲ ਜਾਂਦਾ ਉੱਥੋਂ, ਖੱਡ ਖੁੱਡ ਨਿਕਲ ਜਾਂਦੀ ਹੈ, ਟੁੱਟ ਜਾਂਦਾ ਹੈ। ਤੇ ਉਸ ਨੂੰ ਪੌਣੇ ਗਿਆਰਾਂ ਆਖਿਆ ਸੀ ਤੇ ਅੱਧ ਵਾਂਗੂ ਲੱਗਣ ਵਾਲਾ ਕਿਆਰਾ, ਤੇ ਅਰਮਾਨ ਨੇ ਭਾਈ ਮੂੰਹਾਂ ਬੰਨਤਾ ਤੇ ਇੱਕ ਡਰਾਈਵਰ ਉੱਤੇ ਬਿਠਾਇਆ। ਕਈ ਵਾਰੀ ਇੱਥੇ ਫਿਰ ਉੱਚੇ ਨੀਵਿਆਂ ਦਾ ਖਤਰਾ ਹੋ ਜਾਂਦਾ ਨਾ, ਉਹਦਾ ਕੋਈ ਨਹੀਂ, ਸਾਰਾ ਗਿੱਠਕ ਦਾ ਹੀ ਫਰਕ ਆ ਬਾਂਹ ਦਾ, ਤੇ ਬਸ ਇਹ ਗਿੱਠਕ ਪੱਧਰ ਹੋਵੇ ਤਾਂ ਗੱਲ ਬਣ ਜੇ ਤਾਂ ਠੀਕ ਆ। ਖੈਰ ਇੰਨੀ ਘਬਰਾਉਣ ਵਾਲੀ ਗੱਲ ਹੈ ਨਹੀਂ ਇੰਨੀ ਇੱਥੇ, ਤੇ ਡੰਗਾ ਲੈ ਜਾਂਦਾ। ਖੈਰ ਪਾਣੀ ਦਾ ਪ੍ਰਬੰਧ ਬਹੁਤ ਆ ਸਾਡੇ, ਪਾਣੀ ਦੀ ਨੋ ਟੈਨਸ਼ਨ। ਕਿਉਂ ਬਈ ਅਰਮਾਨ? ਆ ਭਾਈ ਸਾਰੇ ਸਾਡੇ ਬਲਤੇਜ ਹੋਰੀ ਸਾਰੇ ਪਹੁੰਚੇ ਇੱਥੇ ਪਾਣੀ ਲਾਉਣ, ਤੇ ਕਿਉਂਕਿ ਹੁਣ ਵਿਹਲਾ ਜਿਹਾ ਟਾਈਮ ਹੈ, ਲਾਸਟ ਹੈ, ਤੇ ਸਾਰਾ ਤਕਰੀਬਨ ਬੀਜ ਹੀ ਦਿੱਤਾ ਹਨਾ। ਕਿੰਨਾ ਕੁ ਰਹਿ ਗਿਆ ਭਾਈ ਤੇਰਾ?
ਬਸ ਆਹ ਲਾਸਟ ਹੀ ਭਾਈ ਆਪਣਾ ਲਾਸਟ।
ਲਾਸਟ ਸੀ, ਤੇ ਇਸ ਕਰਕੇ ਚੱਲ ਨਹੀਂ ਤਾਂ ਟਾਈਮ ਪਾਸ ਹੋ ਜਾਂਦਾ ਤੇ ਨਾਲੇ ਕੰਮ ਨਿਬੜਦਾ ਸੋਹਣਾ ਚੰਗਾ ਲੱਗਦਾ ਹੈਗਾ। ਆਹ ਗੱਲਬਾਤ ਆ ਇੱਥੇ ਭਾਈ, ਇਹਦੇ ਵਿੱਚ ਨਟ ਜੇ ਫਸ ਗਏ ਸੀ, ਅਸੀਂ ਕੱਢ ਕੇ ਕੁੱਟ ਕੇ ਕੱਢਤਾ ਉਹ ਚੋਂ। ਇਹ ਬੇਕਾਰ ਹੁੰਦਾ ਸੌਦਾ, ਫੇਲ ਹੁੰਦਾ ਇਹ। ਪਹਿਲਾਂ ਇਹਦੇ ਵਿੱਚ ਮੋਟੇ ਮੋਟੇ ਸੀਗੇ ਨਟ, ਜਿਸ ਨੂੰ ਦਿਖਾਉਣਾ ਭੁੱਲ ਗਿਆ, ਉਹ ਪਰਲੇ ਨੱਕੇ ਦਿਖਾਉਣਾ ਕਦੋਂ ਲਾਇਆ ਉੱਥੇ। ਤੇ ਕਾਬੂ ਬਣਾਇਆ ਲਾ ਰੱਖਿਆ ਸਾਹ ਵਾਲਾ, ਦੇਖ ਟੈਂ ਟੈਂ ਟੈਂ। ਇਹ ਵੱਡੀ ਗੱਲਬਾਤ ਆ ਖਰਾ ਦੇ ਕਿੱਡੇ ਕਿੱਡੇ ਨੱਕੇ ਜਿਹੇ ਨਾ, ਇਹ ਫੇਲ ਹੁੰਦੇ ਆ। ਇਹ ਛੇ ਮਹੀਨਿਆਂ ਬਾਅਦ ਹੀ ਚੂੜੀਆਂ ਜਿਹੀਆਂ ਮਰ ਗਈਆਂ ਸੀ, ਆਰ ਕੇ ਸੀ, ਕਾਬਲੇ ਜਿਹੇ ਲਿਆ ਕੇ ਪਾਤੇ ਇਹ 'ਚ। ਇਹ ਥੱਲੋਂ ਹਾਂ ਪਾਏ ਆ, ਸਟੀਅਰਿੰਗ ਜਿਹਾ ਇਹਦੇ ਵਿੱਚ ਇੱਕ, ਉਹਦੇ ਦਿਖਾਉਣੇ ਤੁਹਾਨੂੰ ਜਾ ਕੇ। ਤੇ ਲੀਕ ਹੁੰਦੇ ਰਹਿੰਦੇ ਆ ਕਿਉਂਕਿ ਪਾਈਪ ਢਾਲੂ ਪਾਈ ਹੈ, ਪੱਧਰ ਨਹੀਂ ਗਈ। ਜੇ ਪੱਧਰ ਵੀ ਹੁੰਦੀ ਫਿਰ ਵੀ ਦਾਬ ਬਣਦੀ ਉਹ ਤੋਂ ਪਾਣੀ ਦੀ ਨਾ। ਉਹ ਪਿੱਛੇ ਵੱਢਾਂਗੇ ਆਪਾਂ ਪਾਣੀ ਉਧਰ, ਤੇ ਇੱਧਰ ਇੱਕ ਨੱਕਾ ਹੋਰ ਹੈ, ਤੇ ਗੱਲ ਬਣਦੀ ਨਹੀਂ। ਜੇ ਪਾਣੀ ਬਾਹਰ ਨਿਕਲਦਾ ਹੋਵੇ ਤਾਂ ਇੱਥੇ ਚੱਪੂ ਪਿਆ ਹੋਵੇ, ਉਹ ਗੱਲ ਹੋਰ ਹੈ, ਆਹ ਗੱਲ ਹੋਰ ਹੈ।
ਐ ਜੇ ਰਬੜ ਜੀ ਸੀਗੀ ਆ ਢੱਕਣ ਜੇ ਚ, ਉਹ ਤਾਂ ਛੇ ਕੁ ਮਹੀਨੇ ਬਾਅਦ ਹੀ ਨਿਕਲ ਨੁਕਲ ਗਈ, ਟੁੱਟ ਟੱਟ ਗਈ। ਕਿਹੜੇ ਭੈਣ ਦੀ ਢੱਕਣ ਲੋਟ ਆਉਂਦੇ ਆ। ਆਹ ਚੂੜੀਆਂ ਜਿਹੀਆਂ ਕੋਈ ਡੱਕਿਆ ਤਮੈੜਿਆਂ ਦਾ ਕਈ ਵਾਰੀ ਕੋਈ ਨਟ ਵੱਧ ਕਰ ਦਿੰਦਾ ਪਾਣੀ ਨਾਲ, ਚੂੜੀਆਂ ਜਿਹੀਆਂ ਲੂਜ ਹੁੰਦੀਆਂ। ਆਹ ਪਏ ਨਟ ਜੇ ਸਿੱਟੇ ਸਾਰੇ।
ਹਾਂ ਹਾਂ ਸੀ।
ਪਾਣੀ ਨਾ ਦੇਣਾ, ਲੋਹੇ ਦਾ ਤਾਂ ਮੇਲ ਹੀ ਨਹੀਂ ਇਹਦਾ। ਲਿਆ ਕੇ ਪੰਦਰਾਂ ਰੁਪਈਆਂ ਦਾ ਦੁਬਾਰੇ ਕੱਸੀ ਜਾਂਦੇ ਰੋਜ਼ ਹੀ, ਚੂੜੀਆਂ ਹੀ ਮਰ ਜਾਂਦੀਆਂ ਕਿਤੇ ਕੱਸੀ ਦਾ ਹੁੰਦਾ ਬਾਹਲੀ ਦਾ। ਆਹ ਉੱਥੇ ਇੱਕ ਉਹ ਦਿਖਾਉਣੇ ਤੁਹਾਨੂੰ ਕਿਵੇਂ ਬੁੜਕਦਾ ਹੈ। ਉਹ ਗੁਆਂਢੀ ਸਾਹਮਣੇ ਰੇਹ ਪਾਈ ਜਾਂਦੇ ਤੇ ਅੱਧੇ ਖਲਿਆਰੀ ਜਾਂਦੇ ਲਾਲੀ ਹੋਰੀ ਹੈਂ, ਰਤ ਗਏ ਹੋਰੀ ਜ਼ੀਰੇ ਹੋਰੀ ਖਲਿਆਰੀ ਜਾਂਦੇ ਰੇਹ ਪਾਈ। ਚਲੋ ਕਰਦੇ ਕਰਿਆ ਉਹ। ਆਹ ਦਿਖਾਉਂਦਾ ਤੁਹਾਨੂੰ ਗੱਲਬਾਤ, ਦੇਖ ਡੱਗੀਆਂ ਇੱਥੇ ਆ ਲਾਸਟ ਹੈ। ਉਹ ਪਾਈਪ ਨਹੀਂ ਦਿਖਾਉਂਦਾ ਰੋਜ਼ ਤੁਹਾਨੂੰ ਮੈਂ, ਇੱਥੇ ਲਾਸਟ ਹੈ ਤੇ ਐਂ ਬੁੜਕਦਾ ਪਾਣੀ ਇੱਥੇ। ਆਹ ਕਹਿੰਦਾ ਸੀ ਮੈਂ ਤੁਹਾਨੂੰ ਸਟੀਅਰਿੰਗ 'ਚ ਇੱਥੇ ਪਹਿਲਾਂ ਨਾ ਵੱਡਾ ਨਟ ਹੁੰਦਾ ਸੀਗਾ, ਉਹ ਟਰਾਂਸਲੇਟਰ ਇਹਦੇ ਨਾਲ ਲਿੰਕਾਂ ਐਂ 'ਚ ਪੈਂਦਾ ਕਿਹੜਾ ਉਹ ਘੜੁੱਲ ਦਾ ਜਿਹਾ, ਉਹ ਵੀ ਵਿਚਾਰਾ ਛੇ ਕੁ ਮਹੀਨੇ ਰਿਹਾ ਤੇ ਗਲ ਗੁਲ ਗਿਆ। ਇਹਦਾ ਕੱਸੀ ਦਾ ਤਾਂ ਇੰਨਾ ਉੱਚਾ ਬੁੜਕਦਾ ਹੁੰਦਾ ਪਾਣੀ। ਤੇ ਇੱਕ ਬਰਮਾ ਉਹ ਖੜਾ ਟਰੈਕਟਰ ਉਹਨਾਂ ਦਾ, ਪਹਿਲਾਂ ਇੱਧਰ ਲਈ ਜਾਂਦੇ ਸੀ, ਹੁਣ ਸਰੋਂ ਦੇ ਕਿਆਰੇ ਰਹਿੰਦੇ ਸੀ ਇਹਨਾਂ ਦੇ, ਹੁਣ ਇੱਧਰ ਲੈ ਕੇ ਜਾਂਦੇ ਆ। ਤੇ ਆਪਾਂ ਇੱਥੋਂ ਹਾਂ ਲਾਵਾਂਗੇ ਢੱਕਣ ਜਾ। ਆਹ ਪੰਗਾ ਟੂਪਾਂ ਟਾਪਾਂ ਸਿੱਟੀਆਂ ਤੇ ਆਪਣੇ ਨਾਲ ਡਾਹ ਪਏ ਟੰਗੇ। ਤੇ ਇੱਥੇ ਲਾਉਣੇ, ਇੱਥੇ ਵੀ ਕਾਬਲਾ ਹੈ, ਮੈਂ ਪਹਿਲਾਂ ਚੈੱਕ ਕਰਕੇ ਗਿਆ, ਉਹਨਾਂ ਚੂੜੀਆਂ ਬੇਕਾਰ ਹੀ ਹੈ। ਤੇ ਇੱਥੇ ਕਹਿੰਦਾ ਲਿਆ ਕੇ ਲਾਉਣਾ ਪੈਂਦਾ ਹੈ, ਤੇ ਉਹ ਨਟ ਨੁੱਟ ਜੇ ਫੇਲ ਹੋ ਗਈ ਛੇ ਮਹੀਨਿਆਂ ਬਾਅਦ ਹੀ। ਖਾਰੇ ਪਾਣੀ ਹੈ ਕਿਹੜੇ ਪੈਂਦੀ ਰਹਿੰਦੇ ਆ, ਉਹਨਾਂ ਮੈਂ ਲਿਆਉਣਾ ਪੈਂਦਾ ਲਿਆ ਕੇ। ਤਾਂ ਇਹ ਹੁਣ ਦਾਬ ਆ ਪਾਣੀ ਦੀ ਮੋਟਰ, ਪਾਣੀ ਕਿੰਨਾ ਕੁ ਲੱਗਦਾ ਹੋਈ? ਪਾਣੀ ਤਾਂ ਥੋੜ੍ਹਾ ਜਿਹਾ ਲੱਗਦਾ ਨਾ ਹੋਈ।
ਹਮ ਪਹਿਲਾਂ ਜ਼ਿਆਦਾ ਸੀ ਹਨਾ?
ਤਿੰਨ ਮੋਟਰਾਂ ਦਾ ਕਹਿੰਦੇ ਸੀ ਇਹ ਤਾਂ ਪਾਣੀ ਯਾਰ।
ਪਹਿਲਾਂ ਜ਼ਿਆਦਾ ਸੀ, ਹੁਣ ਘੱਟ।
ਹਾਂਜੀ ਦੋਸਤੋ, ਆਪਾਂ ਬੰਦ ਕਰ ਦਿਆਂਗੇ ਤੇ ਆਪਾਂ ਉਧਰ ਲੈ ਕੇ ਚੱਲਦੇ ਆਂ ਪਾਣੀ। ਤੇ ਆ ਬਾਈ ਆਪਣਾ ਪੜੋਸੀ ਗੁਰਤੇਜ ਸਿੰਘ।
ਹਾਂ ਹਾਂ ਲੈ ਤੇ ਆ ਆ ਲਾਉਣੀ ਹੈ।
ਨਾ
ਕਿਹਦੇ ਨਹੀਂ ਸਰਦੀਆਂ।
ਰਗੜੇ ਨਹੀਂ ਤਾਂ ਇਹ ਵੀ ਨਿਕਲ ਆਉਂਦੀ
ਹੋਰ ਕੱਢੀ ਨਹੀਂ ਪਹਿਲਾਂ। ਹਾਂ ਸੀ, ਹਾਂ ਸੀ।
ਤੇ ਪਹਿਲਾਂ ਪਹਿਲਾਂ ਤਿਆਰ ਨਹੀਂ ਨਾ ਕਰਿਆ।
ਯਾਰ ਨੂੰ ਲੱਗੀ ਯਾਰ
ਮੌਕੇ ਤੇ
ਕਰਾਂ ਨੂੰ।
ਹੋਰ
ਪਕਾ ਪਕਾ ਦੇ।
ਕੋਈ ਨਹੀਂ, ਕੋਈ ਨਹੀਂ, ਕਿਰਾਂ ਇੱਧਰ ਸਹੀ ਕਰ ਲਗੇ ਕੰਮ।
ਇੰਨਾ ਨਹੀਂ ਧੱਕਾ ਕਰਦਾ ਇਹ
ਇਹ ਨੱਟ ਲਿਆ ਵਾ।
ਲਿਆ ਨਟ ਲਿਆ।
ਨਾ, ਹਾਂ ਨਹੀਂ ਲੱਗਦੇ।
ਤੇ ਕਿਹੜਾ ਨਟ ਪਊਗਾ?
ਕੋਈ ਨਹੀਂ, ਇੱਧਰ ਹੈਗੇ ਆ।
ਤੇ ਆ ਭਾਈ।
ਤੇਰਾ ਤੂੰ ਕੱਸ ਥੋੜਾ ਜਿਹਾ ਕੱਸ ਲਾ, ਫਿਰ ਆਪਾਂ ਉੱਤੇ ਚੜ ਕੇ ਜੱਸ ਕੇ ਕੱਸੀ ਚੱਲਾਂਗੇ ਇਹਨੂੰ। ਇਹਦਾ ਭਾਵੇਂ ਦੀ ਕਿੰਨੀਆਂ ਹੀ ਮੋਟਰਾਂ ਹੋਣ ਯਾਰ, ਦੋ ਤਿੰਨ ਬੰਦਿਆਂ ਨੂੰ ਤਾਂ ਕੁਝ ਨਹੀਂ ਵਿਗੜਦਾ, ਇੱਕ ਅੱਧੇ ਤੋਂ ਨਹੀਂ ਹੁੰਦਾ ਹੁੰਦਾ।
ਇਹ ਪੱਟੇ ਹੋਏ ਆ।
ਹੂੰ।
ਬੰਦ ਲੱਗਿਆ ਕਿ ਨਾਲ ਹੋਏ
ਲੱਗੂਗਾ ਨਟ, ਕੱਸਣਾ ਪਊ ਬਈ।
ਰੈਂਚ ਚੱਕ ਲਾ।
ਮੈਂ ਤਾਂ ਭਰ ਦਿੱਤੇ ਹੀ ਨਹੀਂ ਹਜੇ।
ਲੈ ਆ ਤੇ ਚਾਬੀ ਜੇ ਚਾਬੀ ਜਾਂ ਰੈਂਚ
ਮੈਂ ਤਾਂ ਉਹੀ ਪੈਰ ਧਰਿਆ, ਮੈਂ ਕਿਹਾ ਵੱਜੇ ਨਾ।
ਅੱਛਾ ਹੈਗਾ
ਲੈ, ਰੈਂਚ ਤੋਂ ਚਾਬੀ ਤੋਂ ਬਿਨਾਂ ਨਹੀਂ। ਇਹਦਾ ਉੱਤੇ ਉੱਤੇ ਕੱਢ ਦੇ ਦੋਨੇ ਪਾਸੇ
ਉੱਥੇ ਖੜ ਜਾ ਹੱਥ ਨਾ।
ਖੜ ਜਾ, ਖੜ ਜਾ, ਹਾਂ।
ਇਹ ਫਿਰ
ਪਰੇ ਹੋ ਯਾਰ, ਆਪਾਂ ਉੱਤੇ ਖੜਨ ਦੀ ਲੋੜ ਹੀ ਨਹੀਂ ਯਾਰ।
ਲੋੜ ਹੁਣ ਤਾਂ ਤੂੰ ਉਹ ਕੀ ਆ
ਪ੍ਰੈਸ਼ਰ ਬਣੇ ਹੀ ਨਹੀਂ ਹਨਾ,
ਮੋਟਰਾਂ ਦਾ ਕਿਹੜਾ ਪ੍ਰੈਸ਼ਰ ਬਣਦਾ ਹੈ?
ਉਹਦਾ
ਪੋਲਾ ਜਾਂਦਾ ਹੈ।
ਕੱਸੀ ਦਾ ਹੁੰਦਾ ਪ੍ਰੈਸ਼ਰ।
ਉਹਦੇ ਉਹ ਲਾਉਂਦੇ ਸੀਗੇ ਉਹਨਾਂ ਨੇ ਇੱਥੇ ਗੱਟੇ ਧਰ ਧਰ ਕੇ ਤੇ ਮਸਾਂ
ਇਧਰੋਂ ਨਿਕਲਦਾ ਪਾਣੀ ਹੈ ਨਾ ਉਹ ਆ ਮਾੜਾ ਮੋਟਾ ਨਿਕਲੀ ਜਾਊ, ਕੀ ਹੁੰਦਾ ਯਾਰ।
ਕੋਈ ਨੀ, ਕੋਈ ਨੀ, ਹਟ ਜੂਗਾ।
ਆਹ ਤਾਂ ਕੀ ਤੇ ਤੇ ਮਾੜਾ ਮੋਟਾ ਜਾ ਹੀ ਗਿਆ ਕੀ ਫਰਕ।
ਬਸ ਉਹ ਬਸ ਬਸ ਬਾਬੇ ਕੋਨੀ ਤੋਂ ਨਿਕਲੀ ਜਾਂਦੇ ਇਹਨਾਂ ਕੁ।
ਹੈਂ? ਮੈਂ ਤਾਂ ਵਿੱਚੇ ਵੜ ਦੂੰ ਮੈਂ ਤਾਂ ਖਾਤਾ।
ਉਹ ਫਿਰ ਆਏ ਆ ਨਾ ਇਹਦੀਆਂ ਚੂੜੀਆਂ।
ਹਾਂ।
ਕਿਹੜੇ ਬਾਲਾ ਖੰਡ ਗਲੀ ਜਮੀ ਨਾ।
ਹੈਲੋ, ਓਕੇ ਦੀ ਰਿਪੋਰਟ ਹੈ, ਚੱਲਦੇ ਆ ਉਧਰ।
ਹੈਲੋ।
ਇੱਧਰਲੇ ਪਾਸੇ ਬਾਈ ਇਸ ਤਰ੍ਹਾਂ ਦੀ ਗੱਲਬਾਤ ਹੈਗੀ। ਇੱਥੇ ਅਸੀਂ ਪੱਲੀਆਂ ਪੁੱਲੀਆਂ ਲਾ ਕੇ ਬੁੜਕਦਾ ਪਾਣੀ। ਇਹ ਦੋ ਢਾਈ ਮੋਟਰਾਂ ਦਾ ਖਾਰਾ ਤੇ ਇੱਕ ਮੋਟਰ ਵਿੱਚੋਂ ਬੰਦ ਕਰੇ, ਪਤਾ ਨਹੀਂ ਦੋ ਕਰਕੇ ਸ਼ਾਇਦ। ਹਾਂ, ਤੇ ਆਪਣੇ ਉਹ ਚੱਲੀ ਜਾਂਦਾ ਉਧਰ ਤੇ ਆਪਾਂ ਸਾਂਭਦੇ ਆ। ਓਏ ਇੱਥੇ ਦਸ ਕੁ ਮਿੰਟ ਖੜ ਜਾ ਤੂੰ ਚੰਗਾ, ਆ ਬੰਨੇ ਦੇ ਹੋਇਆ ਤੇ ਆਹ ਚਾਬੀਆਂ ਜਿਹੀਆਂ ਦੇਖ ਲਈਆਂ ਇੱਥੇ, ਆ ਬੱਟ ਚ ਨਿਗਾਹ ਰੱਖੀ ਇਹਨਾਂ ਦੇ ਤੇ ਆਪਾਂ ਦੇਖਦੇ ਹਾਂ ਅੱਗੇ ਪਾਣੀ। ਲੈ ਵੀ ਪਾਣੀ ਆਪਣੇ ਵਾਹਨ ਦੇ ਵਿੱਚ ਆ ਚੁੱਕਿਆ, ਆਪਾਂ ਪੜੋਸੀਆਂ ਤੋਂ ਵੱਢ ਲਿਆ ਤੇ ਉਹ ਪਾ ਕੇ ਕੋਟ ਤੇ ਲਾ ਕੇ ਟਾਂਗਾਂ ਤੇ ਜਾਂਦੇ ਆ ਘਰਾਂ ਨੂੰ, ਕਿਉਂਕਿ ਤੜਕੇ ਸਦਿਆਂ ਆਏ ਸੀ ਧੁੰਦ 'ਚ। ਤੇ ਆਪਣੇ ਵਾਹਨ ਦੇ ਵਿੱਚ ਪਾਣੀ ਆ ਚੁੱਕਿਆ, ਉਹਨਾਂ ਤੋਂ ਆਪਾਂ ਵੱਢਿਆ ਗਿਆ ਭਾਈ। ਤੇ ਦੋ ਮੋਟਰਾਂ ਬੰਦ ਕਰਿਆ ਜਾਂਦੀਆਂ ਤੇ ਇੱਕ ਮੋਟਰ ਦੋ ਚੱਲਦੀਆਂ, ਦੋ ਬੰਦ ਕਰ ਜਾਂਦੀਆਂ, ਕਿਉਂਕਿ ਵਾਹਨ ਥੋੜਾ ਆਪਣੇ ਕੋਲ ਸੱਤ ਕਨਾਲੀ ਹੈ, ਚਾਰ ਵਜੇ ਸ਼ਾਇਦ ਲਾਈਟ ਜਾਊਗੀ, ਤਾਂ ਇਸ ਕਰਕੇ ਮੈਂ ਕੀ ਆ ਮੂੰਹ ਹੈ ਅੱਗੋਂ ਮਿੱਟੀ ਪੱਟ ਦਿੰਦਾ ਹੁੰਦਾ ਹੈਗਾ। ਦੋ ਹੀ ਬਹੁਤ ਆ ਮੋਟਰਾਂ ਤਾਂ ਲਾਉਣੇ ਦਿਖਾਉਣੇ ਆ। ਇੱਕ ਕਿਆਰਾ ਲੱਗ ਗਿਆ ਤੇ ਪੂਰਾ ਉੱਥੋਂ ਅਸੀਂ ਇੱਕ ਵਜੇ ਚੱਪੂ ਬੰਦ ਕਰਿਆ ਸੀ ਤੇ ਇੱਕ ਵੱਜ ਕੇ ਉਨੱਤੀ ਮਿੰਟਾਂ ਤੇ ਮੈਂ ਮੂੰਹਾਂ ਬੰਦ ਕੀਤਾ ਉਹਦਾ, ਅੱਧਾ ਘੰਟਾ ਪੈ ਗਿਆ ਨਾ ਖਾਲ ਸੁਦੇ। ਤੇ ਖਾਲ ਕਿੰਨੇ ਕਿੱਲੇ ਆਇਆ? ਖਾਲ ਦੋ ਕਿੱਲੇ ਭਰ ਕੇ ਲਿਆਇਆ ਮੈਂ ਉੱਥੋਂ, ਦੋ ਤੇ ਢਾਈ ਮਾਹ। ਤੇ ਹੁਣ ਇਹ 'ਚ ਮੈਂ ਵੱਢਿਆ ਸਹੀ ਡੂਢ ਵਜੇ ਹੈ ਨਾ। ਦੇਖਾਂ ਕਿੰਨੇ ਮਿੰਟਾਂ 'ਚ ਕਿਆਰਾ ਲਾਉਂਦੀਆਂ ਦੋਨੇ ਮੋਟਰਾਂ। ਇਹ ਇੱਕ ਦਸ ਦੀ ਹੈ, ਇੱਕ ਸਾਢੇ ਸੱਤ ਦੀ ਹੈ, ਇੱਕ ਬੰਬੀ ਹੈ ਸੋਲਰ ਹੈ, ਇੱਕ ਬਿਜਲੀ ਵਾਲੀ ਹੈ। ਤੇ ਦੋ ਮੋਟਰਾਂ ਬੰਦ ਕਰਾ ਤੀਆਂ, ਇੱਕ ਸੋਲਰ ਬੰਦ ਕਰਾ ਕੇ ਆਏ, ਇੱਕ ਬਿਜਲੀ ਵਾਲੀ ਬੰਦ ਕਰਾ ਕੇ ਆਏ। ਉਹ ਤਾਂ ਹੁਣ ਨੂੰ ਕੰਪਲੀਟ ਹੀ ਕਰ ਦਿੰਦੀਆਂ। ਪਾਣੀ ਖਾਸਾ ਸੀ ਕਿਉਂਕਿ ਇੱਥੋਂ ਮਿੱਟੀ ਲੈ ਜਾਂਦਾ ਪੱਟ ਪੱਟ ਕੇ ਦੋ ਦੋ ਕਰਮਾਂ ਗਿੜ ਗਿੜ ਡੂੰਘਾ ਕਰ ਦਿੰਦਾ ਨੱਕਾ, ਇਸ ਕਰਕੇ ਬੰਦ ਕਰ ਗਿਆ, ਊਂ ਕੋਈ ਚੱਕਰ ਨਹੀਂ ਸੀ। ਟਾਈਮ ਅਜੇ ਕਾਫੀ ਪਿਆ, ਲਾਈਟ ਵਾਲੀ ਚੱਲੀ ਗਈ ਟਿਕੀ ਨਾ ਕੱਟ ਮਾਰਿਆ ਤਾਂ ਸੋਹਣਾ ਪਾਣੀ ਲੱਗ ਜੂਗਾ। ਜੀ ਦੋਸਤੋ, ਆ ਚਾਵਲ ਖਾ ਲਓ ਭਾਈ ਤੇ ਨਾਲ ਪੀ ਲਓ ਚਾਹ। ਤੇ ਟਾਈਮ ਕੀ ਹੋਇਆ? ਪੌਣੇ ਦੋ। ਤੇ ਆਪਾਂ ਲਾਈ ਜਾਂਦੇ ਸੀ ਇੱਥੇ ਪਾਣੀ। ਤੀਜੇ ਕਿਆਰੇ ਛੱਡਤਾ, ਆਖਰ ਅੱਧਾ ਘੰਟਾ ਹੀ ਇਹ ਖਾਲ ਤੇ ਅੱਧਾ ਘੰਟਾ ਖਾ ਗਿਆ, ਉਹ ਇਕੱਲਾ ਹੀ ਬਿਨਾਂ ਖਾਲ ਤੋਂ ਖਾ ਗਿਆ ਅੱਧਾ ਘੰਟਾ ਯਾਰ। ਉਹ ਥੋੜਾ ਜਿਹਾ ਸਾਨੂੰ ਚੌੜਾ ਸੀ। ਬਾਕੀ ਹੁਣ ਦੇਖਦੇ ਆ ਕਿੰਨੂੰ ਹਿਸਾਬ ਆਊਗਾ, ਉਹਨੂੰ ਇਹ ਬਾਣੀ ਲੱਗ ਜੂਗਾ। ਟਿਊ। ਆਪਾਂ ਭਾਈ ਕਾਲੇ ਦੀ ਮੋਟਰ ਬੰਦ ਕਰਨ ਆ ਗਏ ਸੀ ਤੇ ਟਾਈਮ ਕੀ ਹੋਇਆ? ਟਾਈਮ ਪੌਣੇ ਤਿੰਨ, ਦੋ ਵੱਜ ਕੇ ਚੁਤਾਲੀ ਮਿੰਟ ਹੋਏ ਆ ਤੇ ਮੋਟਰ ਚੱਲੀ ਜਾਂਦੀ ਹੈ। ਤੇ ਆਪਣੇ ਬਸ ਇੱਕ ਵਜੇ ਚਲਾਈ ਸੀ, ਬਸ ਢਾਈ ਕੁ ਘੰਟੇ ਲਾ ਲਓ ਯਾਰ, ਢਾਈ ਤੋਂ ਥੋੜਾ ਜਿਹਾ ਉੱਤੇ ਜ਼ਿਆਦੇ। ਤੇ ਮੋਟਰਾਂ ਆਪਾਂ ਭਾਈ ਬੰਦ ਕਰਨ ਆਏ ਆ ਤੇ ਹੁਣ ਕਰਦੇ ਆ। ਤੇ ਆਪਣਾ ਲੱਗ ਗਿਆ, ਕੰਪਲੀਟ ਹੋ ਗਿਆ, ਕਿਉਂਕਿ ਕੁਛ ਨਿਕਾਲ ਕਿੱਲਾ ਆਹ ਨਿਕਾਲ ਹੋ ਗਿਆ, ਦੋ ਕਿੱਲੇ ਉਹ ਨਿਕਾਲ ਹੋ ਗਿਆ ਤੇ ਜਾਂਦਿਆਂ ਨੂੰ ਕੁਛ ਆਪਣੀ ਫਿਰ ਬੰਬੀ ਚੱਲੀ ਜਾਊਗੀ। ਤੇ ਆਪਾਂ ਆ ਗਏ ਸੀ ਇੱਧਰ ਸੂਏ ਕੰਨੀ ਤੇ ਕਾਲਾ ਹੋ ਉਹ ਬੀਜੀ ਜਾਂਦਾ ਸ਼ਾਇਦ। ਇਹ ਆਹ ਬਾਹਰ ਰੱਖੇ ਨੇ ਸੁਪਰ ਸੀਡਰ ਜਾ ਦੇਖ।
ਗੁਰਮੀਤ ਦੇ ਬੀਜੀ ਜਾਂਦਾ ਸ਼ਾਇਦ, ਉਹਦੇ ਕਿਹੜੇ ਝੋਨਾ ਵੱਢਿਆ ਸੀ। ਤੇ ਆਪਾਂ ਕਰਦੇ ਹਾਂ ਬੰਦ, ਆਪਾਂ ਕਰਦੇ ਹਾਂ ਭਾਈ ਮੋਟਰ ਬੰਦ। ਇੱਥੋਂ ਕੋਈ ਡੱਕਾ ਹੈ ਨਹੀਂ ਕੋਈ। ਆ ਚੱਲੀ ਜਾਂਦੀ ਭਾਈ ਕਾਲੇ ਦੀ ਮੋਟਰ ਆ, ਤੇ ਆਪਾਂ ਕਰਦੇ ਇਹਨੂੰ ਬੰਦ। ਠੀਕ ਹੈ, ਤੇ ਹੁਣ ਕਰ ਦਿੰਦੇ ਆ ਇਹਨੂੰ ਆਫ।